ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਵਿੱਚ ਇੱਕ ਵਾਰ ਫਿਰ। ਇਹ ਦੇਖੋ, ਜਿਹੜੇ ਤੁਸੀਂ ਦੇਖ ਰਹੇ ਆ, ਇਹ ਖੋਏ ਦੇ ਲੱਡੂ ਆ ਅਸੀਂ ਬਣਾਏ। ਸਾਡੇ ਕੋਲ ਦੁੱਧ ਕਾਫੀ ਜਮ੍ਹਾਂ ਹੋ ਗਿਆ ਸੀ ਕੁਝ ਦਿਨਾਂ ਤੋਂ, ਤੇ ਅਸੀਂ ਇਹ ਦੇਖੋ, ਇਹ ਖੋਆ ਕਾੜ੍ਹਿਆ। ਇਹ ਕਿਸ ਤਰ੍ਹਾਂ ਕੀਤਾ ਦੇਖੋ। ਇਹ ਦੁੱਧ ਹੈ ਆਪਣੇ ਕੋਲ, ਜਿਹਨੂੰ ਆਪਾਂ ਕਾੜ੍ਹਨ ਲੱਗੇ ਆ। ਇਹ 4-5 ਕਿਲੋ ਦੁੱਧ ਸੀ। ਤੇ ਇਹ ਪ੍ਰੋਸੈਸ ਜਿਹੜਾ ਹੁੰਦਾ ਆ, ਇਹ ਦੇਖੋ, ਆਪਾਂ ਤੁਹਾਨੂੰ ਬਿਲਕੁਲ ਸ਼ਾਰਟਕਟ ਦਿਖਾ ਰਹੇ ਹਾਂ ਕਿ ਇਹ ਲੱਡੂ ਕਿਸ ਤਰ੍ਹਾਂ ਬਣਾਏ ਆ। ਇਹ ਹੁਣ ਖੋਆ ਆਪਣੀ ਆਖਰੀ ਮੰਜ਼ਿਲ ਵੱਲ ਨੂੰ ਵੱਧ ਰਿਹਾ। ਇਹ ਦੇਖੋ, ਇਹ ਕਿਸ ਤਰ੍ਹਾਂ ਸੰਘਣਾ ਹੋ ਗਿਆ। ਜਦੋਂ ਇੱਥੇ ਆ ਜਾਂਦਾ ਆ ਖੋਆ, ਉਸ ਵੇਲੇ ਥੋੜ੍ਹਾ ਸਾਂਭਣਾ ਪੈਂਦਾ ਆ, ਸੇਕਾ ਥੋੜ੍ਹਾ ਘੱਟ ਕਰਨਾ ਪੈਂਦਾ ਆ ਤੇ ਉਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਪੈਂਦਾ। ਇਹ 100% ਪਿਓਰ ਖੋਆ ਆ ਔਰ ਮੱਝ ਦੇ ਦੁੱਧ ਦਾ ਆ। ਦੇਖੋ, ਔਰ ਇਹ ਪੂਰੀ ਤਰ੍ਹਾਂ ਤਿਆਰ, ਇੱਥੇ ਆ ਕੇ ਜਰਾ ਥੱਲੇ ਵੀ ਲੱਗਣ ਲੱਗ ਜਾਂਦਾ, ਇਸ ਕਰਕੇ ਖੋਆ ਹੁਣ ਤਿਆਰ ਹੋ ਗਿਆ। ਤੇ ਇਹ ਆਪਾਂ ਮਖਾਣੇ ਲਏ ਆ, ਇਹ 150 ਗ੍ਰਾਮ ਮਖਾਣੇ ਆ। ਇਹਨਾਂ ਨੂੰ ਥੋੜ੍ਹਾ ਸੇਕ ਦੇ ਉੱਤੇ ਭੁੰਨਿਆ। ਇਸੇ ਤਰ੍ਹਾਂ ਇਹ ਕਾਜੂ ਤੇ ਬਦਾਮ ਆ, ਇਹਨਾਂ ਨੂੰ ਵੀ ਥੋੜ੍ਹਾ ਹਲਕੀ ਅੱਗ ਦੇ ਉੱਤੇ ਭੁੰਨਿਆ, ਜਿਵੇਂ ਤੁਸੀਂ ਦੇਖ ਰਹੇ ਆ। ਇਹ ਮਖਾਣੇ ਆ ਭੁੰਨੇ ਹੋਏ। ਇਹ ਚੀਜ਼ਾਂ ਆਪਾਂ ਗਰਾਈਡਰ ਕਰ ਲਈਆਂ। ਗਰਾਈਡਰ ਕਰਨ ਤੋਂ ਬਾਅਦ ਆਪਾਂ ਇਹ ਦੇਖੋ, ਇਹ ਰਲਾਇਆ ਵਿੱਚ, ਮਖਾਣੇ ਰਲਾਏ ਆ ਤੇ ਹੁਣ ਖੰਡ ਰਲਾਈ ਆ, ਗਰਾਈਡਰ ਕੀਤੀ ਉਹ, ਤੇ ਕਾਜੂ ਬਦਾਮ ਰਲਾਏ ਆ ਤੇ ਉਸ ਨੂੰ ਹੱਥ ਨਾਲ ਹੀ ਮਿਕਸ ਕਰ ਲਿਆ ਸਵਾਰ ਕੇ ਚੰਗੀ ਤਰ੍ਹਾਂ। ਇਹ ਦੇਖੋ, ਕਿਉਂਕਿ ਦੁੱਧ ਮੱਝ ਦਾ ਆ, ਉਹ ਆਪ ਆਟੋਮੈਟਿਕਲੀ ਘੇ ਛੱਡਦਾ ਆ, ਤਰੌਤ ਉਹਦੇ ਵਿੱਚ ਬਹੁਤ ਹੁੰਦੀ ਆ। ਔਰ ਇਹ ਉਸਦੇ ਛੋਟੇ ਛੋਟੇ ਪੇੜੇ ਬਣਾ ਲਏ ਆ, ਜਿਵੇਂ ਤੁਸੀਂ ਦੇਖ ਰਹੇ ਆ। ਇਹ 100% ਪਿਓਰ ਪੂਰੀ ਤਰ੍ਹਾਂ ਨਾਲ, ਹੋਰ ਕੋਈ ਚੀਜ਼ ਨਹੀਂ ਇਹਦੇ ਵਿੱਚ, ਦੁੱਧ, ਮਖਾਣੇ, ਕਾਜੂ ਤੇ ਬਦਾਮ ਤੇ ਥੋੜ੍ਹਾ ਵਿੱਚ ਸ਼ੂਗਰ। ਔਰ ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ। ਇਹ ਦੇਖੋ, ਦੇਖੋ, ਤੁਹਾਨੂੰ ਇਹ ਵੀਡੀਓ ਸਾਡੀ ਕਿਸ ਤਰ੍ਹਾਂ ਲੱਗੀ। ਤੇ ਕਾਫੀ ਚਿਰ ਬਾਅਦ ਆਪਾਂ ਰੈਸਪੀ ਪਾਈ ਆ। ਵੈਸੇ ਆਪਾਂ ਸਾਰੀ ਤਰ੍ਹਾਂ ਦੀਆਂ ਵੀਡੀਓ ਪਾਉਂਦੇ ਰਹਿੰਦੇ ਆ। ਇਹ ਦੇਖੋ। ਸਤਿ ਸ੍ਰੀ ਅਕਾਲ।